ਤੇ ਮੈਨੂੰ ਧੱਕਾ ਮਰਾ ਕੇ ਤੇ ਅੰਦਰੋਂ ਕਢਾਤਾ। ਪਰ ਹੁਣ ਇਹ ਆਈ ਹੈ ਤੇ ਕਲੇਸ਼ ਤੇ ਏਦਾਂ ਹੀ ਰਹਿਣਾ ਸਾਡੇ ਘਰ, ਹੁਣ ਮੁੱਕਣਾ ਥੋੜਾ ਵਾ। ਇਹੋ ਹੀ ਹਾਲ ਇਹਦਾ ਉੱਥੇ ਪਿੰਡ ਹੁੰਦਾ ਸੀਗਾ ਤੇ ਹੁਣ ਪਿੰਡ ਅਮ, ਆਈ ਸ਼ਾਂਤੀ ਤੇ ਇੱਥੇ ਵੀ ਹੁਣ ਇਹੋ ਕੰਮ ਇਹਦਾ ਸਟਾਰਟ ਹੋ ਗਿਆ ਵਾ। ਆਉਂਦਿਆਂ ਹੀ ਅਜੇ ਉਹ ਮਗਰੋਂ ਆਇਆ ਵਾ ਤੇ ਪਹਿਲਾਂ ਉਹਨੂੰ ਪਤਾ ਨਹੀਂ ਉਹਦੇ ਕੰਨ 'ਚ ਕੀ ਫੂਕ ਮਾਰਤੀ ਆ। ਉਹ ਤੂੰ ਚੱਲ ਜਾ, ਮੈਂ ਚੱਲ ਜਾਂਦੀ ਆ ਤੇ ਤੂੰ ਰੱਖ ਲੈ ਮਾਂ ਨੂੰ, ਕੋਈ ਗੱਲ ਨਹੀਂ, ਸਰ ਜਾਂਦਾ ਵਾ ਤੇ ਠੀਕ ਹੈ, ਚਲਾਈ ਜਾਵੇ ਤੇਰਾ ਘਰ, ਆਹ ਸਾਂਭੇ ਤੇਰੇ ਬੱਚੇ ਤੇ ਕਰੇ, ਮੈਂ ਚੱਲ ਜਾਂਦੀ ਆ। ਮੈਨੂੰ ਵੀ ਕੱਲ ਦਾ ਇੰਨਾ ਧੱਪ ਚੜਿਆ ਵਾ ਨਾ ਵੀ ਕੋਈ ਹਿਸਾਬ ਨਹੀਂ ਹੈਗਾ। ਤੇ ਦੱਸ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੋਈ ਵੀ ਬੰਦਾ ਆਰਾਮ ਨਾਲ ਕਰਦਾ ਵਾ। ਆਉਂਦੇ ਹੀ ਪਤਾ ਨਹੀਂ ਉਹਦੇ ਕੰਨ 'ਚ ਕੀ ਫੂਕ ਮਾਰੀ ਤੇ ਉਹ ਵੀ ਕਿਤੇ ਗੱਲ ਸੁਣਦਾ ਹੀ ਨਹੀਂ ਮੇਰੀ। ਬੰਦਾ ਗੱਲ ਸੁਣ ਲੈਂਦਾ ਵਾ, ਫੇਰ ਕੋਈ ਗੱਲ ਕਰਦਾ। ਪਰ ਕਰਦੀ ਆ ਗੱਲ, ਸੂਟ ਬਾਅਦ ਚ ਹੀ ਸੀਨੀ ਆ ਕੇ, ਫੇਰ ਪਹਿਲਾਂ ਪੁੱਛ ਹੀ ਆਵਾਂ ਵੀ ਮੇਰੇ ਵੀ ਅੰਦਰ ਤੈਨੂੰ ਪਤਾ ਅੱਗਾਂ ਬਲਣ ਡੀਆਂ ਵਾ ਅੰਦਰ ਵੀ ਕੱਲ ਦਾ ਮੈਨੂੰ ਬੇਇੱਜ਼ਤੀ ਕਰਵਾ ਕੇ ਮੈਨੂੰ ਅੰਦਰੋਂ ਕਢਾਇਆ ਵਾ। ਫੇਰ ਬੈਠੀ ਤੇ ਮੈਡਮ ਬੈਠੀ ਅੰਦਰ ਆ ਕੇ ਜਿੱਦਾਂ ਕਿਤੇ ਮੇਮ ਬੈਠੀ ਹੁੰਦੀ ਆ। ਕਰਦੀ ਇਹਨਾਂ ਨਾਲ ਗੱਲ। ਮੰਮੀ।
ਹਾਂਜੀ।
ਮੇਰੀ ਗੱਲ ਸੁਣੋ, ਤੁਸੀਂ ਹਾਂ ਜਿੱਦਣ ਦੇ ਆਏ ਆ ਅੰਦਰ ਹੀ ਬੈਠੇ ਆ, ਕਿਤੇ ਬੰਦਾ ਵਿਹੜੇ 'ਚ ਘੁੰਮ ਫਿਰ ਲੈਂਦਾ, ਕਿਤੇ ਬਾਹਰ ਨਿਕਲ ਜਾਂਦਾ ਮਾੜਾ ਮੋਟਾ।
ਹੂੰ। ਹੂੰ।
ਆ ਇੱਥੇ ਮੰਜਾ ਹੀ ਮੱਲਿਆ ਉਦੋਂ ਦਾ ਆ ਕੇ ਤੁਸੀਂ। ਤੇ ਰਾਤੀ ਕੱਲ ਮੈਂ ਕੀ ਕਹਿਤਾ ਸੀਗਾ ਤੁਹਾਨੂੰ, ਹਨਾ ਕੋਈ ਗੱਲ ਕੀਤੀ ਸੀਗੀ? ਉਸੇ ਵੇਲੇ ਬੈਗ ਚੁੱਕ ਕੇ ਤੇ ਤੁਸੀਂ ਤਿਆਰ ਹੋ ਗਏ। ਤੇ ਉਹ ਤੁਹਾਨੂੰ ਪਤਾ ਹੀ ਹੈ ਤੁਹਾਡੇ ਮੁੰਡਿਆਂ ਦਾ, ਸਾਹ ਨਾਲ ਤਾਂ ਸਾਹ ਲੈਂਦੇ ਤੁਹਾਡੇ। ਉਹ ਅਗਲੇ ਨੇ
ਜਾਣਾ ਹੀ ਸੀ ਉਹ ਮੁੰਡੇ ਨੇ ਤੇ ਨਹੀਂ ਕੁਛ ਸ਼ੋਅ ਕਰਕੇ ਦੱਸਣ ਡਈ ਮੈਂ। ਜਾਣਾ ਹੀ ਸੀ ਆਪਣੇ ਘਰ।
ਤੇ ਆ ਵੀ ਤੇ ਤੁਹਾਡਾ ਹੀ ਘਰ ਹੀ, ਤੇ ਜੇ ਇੱਥੇ ਆਰਾਮ ਨਾਲ ਤੁਸੀਂ ਰਹੀ ਜਾਓ ਤੇ ਨਾ ਕਪੱਤ ਕਰਾਓ ਤੇ ਵਧੀਆ ਨਹੀਂ ਆ?
ਕਪੱਤ ਮੈਂ ਥੋੜੀ ਆਨੀ ਕਰੋ।
ਆ ਵੀ ਦੱਸ ਤੁਸੀਂ ਨੇ ਤਾਂ ਹਰ ਚੀਜ਼ ਤੁਹਾਨੂੰ ਦਵਾਈ ਨਾਲ ਦਵਾਈ ਲਿਆ ਕੇ ਦਿੱਤੀ ਉਸੇ ਵੇਲੇ, ਮੁੰਡਾ ਹੈ ਨਹੀਂ ਇੱਥੇ। ਤੁਹਾਨੂੰ ਮੈਂ ਕਹਿ ਕੀ ਦਿੱਤਾ ਸੀਗਾ? ਇਹੋ ਹੀ ਕਿਹਾ ਸੀਗਾ ਕਿ ਮੰਮੀ ਬਾਥਰੂਮ 'ਚ ਪਾਣੀ ਛੱਡ ਆਓ ਜਾਂ ਮੰਮੀ ਬੱਤੀ ਨਾ ਚੱਲਦੀ ਰਹਿਣ ਦਿਆ ਕਰੋ। ਤੁਹਾਨੂੰ ਵੀ ਤੇ ਪਤਾ ਹੀ ਹੈ ਵੀ ਖਰਚੇ ਕਿੰਨੇ ਆ।
ਉਹ ਮੈਂ ਉਹ ਮੈਨੂੰ ਪਤਾ ਨਹੀਂ ਟੂਟੀਆਂ ਕਿੱਥੋਂ ਛੱਡਣੀਆਂ, ਕੀ ਕਰਨਾ ਵਾ। ਮੈਂ
ਆ ਤੇ ਮੈਂ ਐਡੀ ਵੱਡੀ ਕੋਈ ਗੱਲ ਕੀਤੀ ਤੇ ਹੈ ਹੀ ਨਹੀਂ ਸੀ ਤੁਹਾਡੇ ਨਾਲ ਜਿੰਨੀ ਤੁਸੀਂ ਗੱਲ ਚੁੱਕਤੀ ਤਾਂ ਅਗਲੇ ਦੀਆਂ।
ਮੈਂ ਤੇ ਉਹਨੂੰ ਕੁਛ ਨਹੀਂ ਦੱਸਿਆ ਮਿੰਟੂ ਨੂੰ।
ਦੱਸਿਆ ਉਹ ਚੋਈ ਦਿਨ ਘਰ ਆਇਆ ਅਗਲਾ ਤੇ ਆਉਂਦਾ ਹੀ ਉਹਨੇ ਮੇਰੀ ਲਾਫਾ ਕਰਤੀ। ਅਹ ਮੇਰੀ ਮਾਂ ਨੂੰ ਮੈਂ ਤੁਹਾਨੂੰ ਕੀ ਕਹਿਣ ਡਈ ਆ ਹੁਣ ਤੁਸੀਂ?
ਨਹੀਂ, ਮੈਂ ਨਹੀਂ ਮਿੰਟੂ ਨੂੰ ਕੁਛ ਵੀ ਦੱਸਿਆ। ਮਿੰਟੂ ਆਪ ਹੀ ਸਿਆਣਾ ਵਾ, ਜਾਣੀ ਜਾਣ ਆ ਉਹ। ਮੈਂ ਨਹੀਂ ਕੁਛ ਵੀ ਦੱਸਿਆ ਉਹਨੂੰ।
ਪਰ ਮੇਰੀ ਇੱਕ ਧਿਆਨ ਨਾਲ ਗੱਲ ਸੁਣੋ, ਹੁਣ ਜੇ ਤੁਸੀਂ ਇੱਥੇ ਆ ਗਏ ਹੋ ਨਾ ਤੇ ਹੁਣ ਉਹ ਪੁਰਾਣੇ ਕੰਮ ਛੱਡ ਦਿਓ, ਉੱਥੇ ਉੱਥੇ ਵਾਲਾ ਕਲੇਸ਼ ਨਾ ਪਾਇਆ ਕਰੋ। ਉਹ ਤੁਹਾਡਾ ਪਿੰਡ ਵੀ ਇਹੋ ਹਾਲ ਹੁੰਦਾ ਸੀਗਾ ਕਿ ਇੰਨਾ ਕਲੇਸ਼ ਪਾ ਕੇ ਰੱਖਦੇ ਹੁੰਦੇ ਸੀ ਸਾਡੇ ਦੋਵਾਂ ਜੀਆਂ ਵਿੱਚ। ਇੱਥੇ ਵੀ ਹੁਣ ਤੁਸੀਂ ਕਲੇਸ਼ ਪਾਉਣ ਹੀ ਆ ਗਏ ਆ। ਮੁੜ ਕੇ ਫੇਰ ਕਹਿਣਾ ਵਾ ਵੀ ਇਹ ਬੋਲਦੀ ਆ। ਹੁਣ ਮਿਹਰਬਾਨੀ ਕਰਕੇ ਨਾ ਤੇ ਚੁੱਪ ਕਰਕੇ ਰੋਟੀ ਪਾਣੀ ਮਿਲਦਾ ਵਾ ਤੇ ਚੁੱਪ ਕਰਕੇ ਖਾਈ ਜਾਓ ਤੇ ਕਲੇਸ਼ ਨਾ ਪਾਇਓ ਸਾਡੇ ਦੋਵਾਂ ਜੀਆਂ ਵਿੱਚ।
ਕੀ ਮੈਂ ਇਹਨਾਂ ਦੀ ਲੜਾਈ ਕਰਾਉਣੀ। ਹਮ।
ਨਾਲੇ ਗੱਲਾਂ ਕਰੀ ਜਾਂਦੀ ਆ, ਨਾਲੇ ਕਹਿੰਦੀ ਇਹ ਤੁਹਾਡਾ ਘਰ ਨੀ ਗਾ। ਜੇ ਮੇਰਾ ਘਰ ਹੋਵੇ ਤੇ ਇੰਨਾ ਬੋਲੇ ਤੂੰ ਮੈਨੂੰ। ਹੱਦ ਹੋ ਗਈ ਇਹਦੇ ਵਾਲੀ। ਏਦਾਂ ਥੋੜੀ ਚਾਹੀਦਾ ਵਾ। ਸੱਸ ਮਾਂ ਵਾ ਤੇਰੀ ਮੈਂ, ਤੂੰ ਤੇ ਇੰਝ ਸਮਝਦੀ ਜਿਵੇਂ ਕੋਈ ਕੰਮ ਵਾਲੀ ਆਈ ਹੁੰਦੀ ਇੱਥੇ।
ਇੱਥੇ ਵੀ ਹੁਣ ਇੱਥੇ ਵੀ ਹੁਣ ਠੀਕ ਆ ਗਈ, ਆ ਗਈ। ਇੱਥੇ ਵੀ ਹੁਣ ਇੱਥੇ ਵੀ ਹੁਣ ਠੀਕ ਆ ਗਈ, ਆ ਗਈ। ਇੱਥੇ ਵੀ ਹੁਣ ਇੱਥੇ ਵੀ ਹੁਣ ਠੀਕ ਆ ਗਈ, ਆ ਗਈ।
ਕਿਸਮਤ ਚੰਗੀ ਹੁੰਦੀ ਤੇ ਆਦਮੀ ਕਿਉਂ ਮਰਦਾ? ਜੇ ਆਦਮੀ ਮਰ ਗਿਆ ਸੀ, ਪੁੱਤ ਜਿਵੇਂ ਚੰਗੇ ਅੱਧੇ ਚੰਗੇ ਘਰਾਂ ਦੀਆਂ ਆਈਆਂ ਹੁੰਦੀਆਂ ਤੇ ਹੱਥਾਂ ਤੇ ਚੁੱਕਦੀਆਂ ਮੈਨੂੰ, ਤੇ ਮੇਰੀ ਵੀ ਜ਼ਿੰਦਗੀ ਚੰਗੀ ਲੰਘ ਜਾਂਦੀ। ਹੁਣ ਤੇ ਮੇਰੀ ਧੱਕਿਆਂ ਜੋਗੀ ਰਹਿ ਗਈ। ਹੁਣ ਮੈਂ ਕੀ ਕਰ ਸਕਦੀ ਹਾਂ? ਹੁਣ ਤਾਂ ਜੂਨ ਗੁਜ਼ਾਰਾ ਹੀ ਅੱਜ ਤੱਕ ਕਰਾਂ। ਇਹਨਾਂ ਦੇ ਹੱਥਾਂ 'ਚ ਆਈ ਆ ਮੈਂ, ਮੇਰੇ ਤੇ ਵੱਸ ਹੀ ਕੁਛ ਨਹੀਂ ਰਿਹਾ ਹੁਣ।
ਤੇਰਾ ਪੇਪਰ ਕਿੱਦਾਂ ਦਾ ਹੋਇਆ ਅੱਜ?
ਬੜਾ ਵਧੀਆ ਆਇਆ।
ਤੂੰ ਚੀਟਿੰਗ ਕੀਤੀ ਅੱਜ?
ਨਹੀਂ ਕੀਤੀ।
ਤੇਰੀ ਕਲਾਸ ਦੇ ਬੱਚੇ ਤੇ ਮੈਨੂੰ ਕਹਿਣ ਡੇ ਸੀ ਉਹਦੇ ਚੀਟਿੰਗ ਕਰਦਾ ਆ।
ਐਵੇਂ ਹੀ।
ਕਹਿਣ ਡੇ ਸੀ।
ਜਾ ਜਾ।
ਨਹੀਂ ਕਿਹਾ ਸੀ ਸੱਚੀ।
ਨਹੀਂ ਕਿਹਾ ਹੋਣਾ।
ਕਿਹਾ ਸੀ। ਜੇ ਕਿਹਾ ਹੋਇਆ?
ਨਹੀਂ ਕਿਹਾ।
ਜੇ ਕਿਹਾ।
ਕਰ ਲਿਆ ਵਾ ਤੁਸੀਂ? ਕੀ ਕੀ ਕਰਨ ਦੇ ਹੁਣ? ਪੜ੍ਹ ਲਿਆ ਵਾ ਤੁਸੀਂ?
ਪੜਨ ਲੱਗੇ ਅੰਮਾ।
ਪੜ੍ਹਨ ਲੱਗੇ ਆ ਤੁਸੀਂ, ਆਰਾਮ ਨਾਲ ਕਿਤਾਬ ਲੈ ਕੇ ਤੇ ਪੜ੍ਹ ਲਓ ਵੀ। ਪਤਾ ਨਹੀਂ ਹੁੰਦਾ ਕਿ ਚੀਟਿੰਗ ਕਰ ਕਰ ਕਰਕੇ ਤੇ ਪਾਸ ਹੁੰਦੇ ਰਹਿੰਦੇ ਆ। ਤੇ ਦੰਦ ਕਰੇ ਨਿਕਲਦੇ ਰਹਿੰਦੇ, ਤੂੰ ਫੱਟ ਪੈ ਨਹੀਂ ਪੜਦਾ ਪੁੜਦਾ ਤੂੰ ਹੈ ਨਹੀਂ ਆ। ਚੰਗੀ ਤਰ੍ਹਾਂ ਪੜ੍ਹ ਬੰਦੇ, ਤੇਰੇ ਸਕੂਲ ਤੋਂ ਮੈਨੂੰ ਕੰਪਲੇਨ ਆਈ ਆ। ਜਿੱਦਾਂ ਦੀ ਦਾਦੀ ਆਈ ਉਦੋਂ ਤੇ ਬਿਲਕੁਲ ਹੀ ਤੁਸੀਂ ਪੁੱਠਾ ਹੀ ਗੋਲ ਹੋ ਗਿਆ ਤੁਹਾਡਾ। ਚੰਗਾ ਭਲਾ ਮਾੜਾ ਮੋਟਾ ਪੜ੍ਹਦੇ ਹੁੰਦੇ ਸੀ, ਹੁਣ ਜਰਾ ਨੂੰ ਜਾ ਕੇ ਤੁਹਾਡੀ ਬਾਤਾਂ ਹੀ ਨਹੀਂ ਮੁੱਕਦੀਆਂ ਦਾਦੀ ਨਾਲ। ਚੁੱਕ ਕਿਤਾਬ ਲਓ, ਚੁੱਪ ਕਰਕੇ ਜਾ ਕੇ ਤੇ ਪੜ੍ਹੋ।
ਉਹਦੀ ਮੰਮਾ ਦਾਦੀ ਨੂੰ ਕਿੰਨਾ ਬੋਲਣ ਡੇ ਸੀ। ਆਜਾ ਦਾਦੀ ਕੋ ਪੁੱਛੀਏ ਕਿ ਕੀ ਕਹਿਣ ਡੇ ਸੀ।
ਚੱਲ।
ਦਾਦੀ ਕੀ ਹੋਇਆ, ਤੁਸੀਂ ਰੋਣ ਕਿਉਂ ਡਏ ਹੋ?
ਨਹੀਂ ਪੁੱਤ, ਰੋਂਦੀ ਨੀ ਗੀ ਮੈਂ।
ਮੰਮਾ ਨੇ ਤੁਹਾਨੂੰ ਕੁਛ ਕਿਹਾ?
ਨਹੀਂ, ਮੰਮਾ ਨੇ ਨਹੀਂ ਕਿਹਾ ਕੁਛ ਵੀ।
ਨਹੀਂ, ਆਪਾਂ ਸੁਣਿਆ ਸੀ ਮੰਮਾ ਉੱਚੀ ਉੱਚੀ ਬੋਲਣ ਡੇ ਸੀ, ਬੜੀਆਂ ਆਵਾਜ਼ਾਂ ਆਉਂਦੀਆਂ ਸੀ ਮੰਮਾ ਦੀਆਂ।
ਮੰਮਾ ਤਾਂ ਅੱਗੇ ਵੀ ਬੋਲਦੇ ਹੀ ਰਹਿੰਦੇ, ਮੈਂ ਨਹੀਂ ਕਰਦੀ ਅਮਲ। ਮੈਂ ਅੱਜ ਤਾਂ ਕੁਛ ਠੀਕ ਨਹੀਂ, ਮੇਰੇ ਨਾ ਇੱਥੇ ਦਰਦ ਹੋਣ ਡਈ ਆ।
ਕੀ ਹੋਇਆ ਦਾਦੀ ਤੁਹਾਨੂੰ?
ਮੇਰੇ ਪੁੱਤ ਇੱਥੇ ਦਰਦ ਹੋਣ ਡਈ ਆ।
ਕਿੱਥੇ ਹੁੰਦੀ ਆ?
ਆ ਇੱਥੇ ਹੋਣ ਡਈ।
ਜ਼ਿਆਦਾ ਹੁੰਦੀ ਆ? ਹੁਣ ਬੁਲਾ ਕੇ ਲਿਆਵਾਂ?
ਹਾਂ। ਨਹੀਂ ਪੁੱਤ, ਰਹਿਣ ਦੇ ਮੰਮਾ ਨੂੰ।
ਨਹੀਂ ਕਿ- ਬੁਲਾ ਲੈਂਦੀ ਆ।
ਨਹੀਂ, ਰਹਿਣ ਦੇ, ਆਪੇ ਹਟ ਜਾਣੀ ਆ। ਮੰਮਾ ਨੇ ਕੀ ਕਰਨਾ ਵਾ, ਰਹਿਣ ਦੇ।
ਮੰਮਾ।
ਹਾਂ ਪੁੱਤ।
ਤੁਸੀਂ ਦਾਦੀ ਨੂੰ ਕੀ ਕਿਹਾ? ਦਾਦੀ ਦੇ ਛਾਤੀ 'ਚ ਬੜੀ ਪੀੜ ਹੁੰਦੀ ਆ।
ਕੀ ਕਿਹਾ ਮੈਂ ਦਾਦੀ ਨੂੰ?
ਨਹੀਂ, ਤੁਸੀਂ ਬੋਲ ਕੇ ਆਏ ਦਾਦੀ ਨੂੰ, ਦਾਦੀ ਦੀ ਬੜੀ ਪੀੜ ਹੁੰਦੀ ਆ।
ਆ ਗੋਲਾ ਮਾਰ ਕੇ ਆਈ ਦਾਦੀ ਨੂੰ ਮੈਂ, ਗੋਲਾ ਵੱਲ ਪੀੜ ਹੋਣ ਪਖੰਡ ਕੰਡੀ ਦਾਦੀ ਐਵੇਂ ਜਾਣ ਕੇ ਆਈ।
ਦਾਦੀ ਰੋਣ ਡੇ ਸੀ।
ਆਹ ਰਾਤੀ ਭਲਾ ਤੇਰੇ ਪਿਓ ਕੋ ਮੈਨੂੰ ਗਾਲਾਂ ਫੜਾਤੀਆਂ ਵਾ, ਹੁਣ ਮੇਰੇ ਨਿਆਣਿਆਂ ਵੱਲ ਨੂੰ ਹੋ ਗਈ ਆ। ਕਿੱਥੇ ਪੀੜ ਹੋਣ ਡਈ? ਜਾ ਪਾਣੀ ਦਾ ਗਲਾਸ ਦੇ ਆ। ਪੀੜ ਹੋਣ ਡਈ ਆ ਇਹਦੇ। ਇਹ ਤੇ ਬਸ ਆ ਗਈ ਆ, ਇਹੋ ਹੀ ਕੰਮ ਕਲੇਸ਼ ਪਾਉਣ ਨੂੰ ਹੀ ਤੇ ਆਈ ਆ। ਪਹਿਲਾਂ ਰਾਤੀ ਮੇਰਾ ਘਰ ਵਾਲਾ ਮੇਰੇ ਖਿਲਾਫ ਕਰਵਾਤਾ ਵਾ ਤੇ ਹੁਣ ਮੇਰੇ ਨਿਆਣੇ ਕਰਾਉਣ ਤੇ ਤੁਲੀ ਆ। ਜਾ ਪਾਣੀ ਦੇ ਆ, ਕਿਤੇ ਪੁੱਤ ਬਣ ਕੇ ਖਲੋਤੀ ਆ।
ਵੇਖ ਹੀ ਨਾ ਆਵਾਂ ਕਿਤੇ ਸੱਚੀ ਤੇ ਨਹੀਂ ਪੀੜ ਹੋਣ ਡਈ। ਜਾਨ ਹੀ ਖਾਧੀ, ਚੰਗੀ ਭਲੀ ਸੁੱਖੀ ਜ਼ਿੰਦਗੀ ਜੀਣ ਡਈ ਹਾਂ ਤੇ ਆ ਕੇ ਬੱਜੀ ਨਾਲ ਹੀ ਹਰਾਮ ਕਰ ਛੱਡਿਆ ਵਾ ਇਹਨੇ ਤੇ। ਹਾਂ, ਪੀੜ ਹੋਣ ਡਈ ਐ ਤੇ ਪਖੰਡ ਦੁਨੀਆ ਭਰ ਦੇ ਜਨਾਨੀ ਕੋਲ ਹੀ ਆ। ਚਲਿੱਤਰ ਮੁੱਕਿਆ ਹੀ ਨਹੀਂ, ਨਾ ਉੱਥੇ ਮੁੱਕਿਆ ਸੀ ਨਾ ਹੁਣ ਇੱਥੇ ਆ ਕੇ ਮੁੱਕੇ। ਮੰਮੀ, ਕਿੱਥੇ ਪੀੜ ਹੋਣ ਡਈ ਆ? ਇੱਥੇ? ਉੱਠੋ ਫੇਰ ਮੜ ਜਾ ਤਾਂ ਹੋਵੋ। ਆ ਪਾਣੀ ਪੀਓ ਘੁੱਟ, ਆ ਫੜੋ। ਜ਼ਿਆਦਾ ਹੁੰਦੀ ਆ?
ਨਹੀਂ, ਹਟ ਜੂਗੀ।
ਨਹੀਂ, ਜ਼ਿਆਦਾ ਹੋਣ ਡਈ ਤੇ ਦੱਸੋ ਨਾ ਫਿਰ ਕਵਲ ਨੂੰ ਅਹ, ਲ- ਦਵਾਈ ਕ- ਕਰਾਂ ਫੋਨ ਉਹਨਾਂ ਨੂੰ ਵੀ ਆ ਕੇ ਮੰਮੀ ਨੂੰ ਲੈ ਕੇ ਜਾਓ।
ਨਹੀਂ, ਠੀਕ ਆ ਮੈਂ।
ਵੇਖ ਲਓ ਮੰਮੀ, ਜ਼ਿਆਦਾ ਹੁੰਦੀ ਫਿਰ ਮੁੜ ਕੇ ਅੱਧੀ ਰਾਤ ਉੱਤੋਂ ਹੋ ਜਾਣੀ, ਫਿਰ ਰਾਤ ਨੂੰ ਪੰਗਾ ਪਾਊਗਾ ਕੋਈ। ਅੱਜ ਤੇ ਚੱਲ ਥੋੜਾ ਚਿਰ ਹੀ ਹੋਇਆ ਵਾ, ਜ਼ਿਆਦਾ ਚਿਰ ਟਾਈਮ ਹੈਗਾ ਵਾ ਜਾਣ ਕੇ ਉਹ ਫਿਰ ਅੰਮ੍ਰਿਤਸਰ ਜਾ ਕੇ ਤੇ ਲੈ ਆਵੋ ਦਵਾਈ।
ਨਹੀਂ, ਕੋਈ ਨਹੀਂ।
ਇੱਥੇ ਛਾਤੀ ਲੈਫਟ ਸਾਈਡ ਤੇ ਹੁੰਦੀ ਆ?
ਹਾਂ।
ਤਾਂ ਇੱਥੇ ਤੇ ਫਿਰ ਹਾਰਟ ਦੀ ਪੀੜ ਹੀ ਹੁੰਦੀ ਹੁੰਦੀ ਲੈਫਟ ਸਾਈਡ ਦੇ ਤੇ। ਮੈਂ ਕਰਦੀ ਹਾਂ ਹੁਣ, ਢੋਲ ਲਾ ਕੇ ਬਹੁ ਪਿੱਛੇ ਨੂੰ ਆ ਜਾਓ। ਆ ਪਾਣੀ ਪੀ ਆਈ ਤੇ ਤੂੰ ਦਾਦੀ ਲਾਗੇ ਰਹਿ ਵੀ, ਮੈਂ ਪਾਪਾ ਨੂੰ ਫੋਨ ਕਰਦੀ ਆ ਵੀ ਦਾਦੀ ਨੂੰ ਆ ਕੇ ਲੈ ਜਾਓ। ਆ ਪਾਣੀ ਫੜ, ਲੋੜ ਪਊਗੀ ਤੇ ਦੇ ਦੀ। ਮੈਂ ਫੋਨ ਕਰਾਂ ਵੀ ਹੁਣ ਮੁਸੀਬਤ ਹੀ ਪਾਉਣ ਆਈ ਹੈ ਕੋਈ ਨਾ ਕੋਈ ਕਿ ਇੱਥੇ ਹੋਰ ਕੀ ਕਰਨਾ ਮੈਨੇ। ਉੱਥੇ ਕੋਈ ਪੀੜ ਨਹੀਂ ਹੋਈ ਤੇ ਇੱਥੇ ਆ ਕੇ ਪੀੜਾਂ ਸ਼ੁਰੂ ਹੋ ਗਈਆਂ ਮੈਨੂੰ। ਫੋਨ ਕਰਾਂ ਕਵਲ ਨੂੰ। ਹੈਲੋ, ਹਾਂਜੀ ਕਵਲ, ਉਹ ਮੰਮੀ ਦੇ ਨਾ ਪੀੜ ਬੜੀ ਹੋਣ ਡਈ ਆ, ਛੇਤੀ ਆ ਜਾਓ ਮਾੜਾ ਜਿਹਾ। ਪਤਾ ਨਹੀਂ ਲੈਫਟ ਸਾਈਡ ਤੇ ਹੋਣ ਡਈ, ਹਾਰਟ ਦੀ ਪੀੜ ਲੱਗਣ ਡਈ ਮੈਨੂੰ ਤੇ। ਆਹੋ, ਛੇਤੀ ਆ ਜਾਓ। ਆਹੋ, ਮੈਂ ਕ- ਇੱਥੇ ਲੱਗ ਗਈ ਹੋ ਕਿਤੇ ਤਾਂ ਛੇਤੀ ਆ ਜਾਓ, ਮੈਂ ਬਾਹਰ ਕੱਢਦੀ ਆ ਇਹਨਾਂ ਨੂੰ। ਨਹੀਂ, ਤਿਆਰ ਹੀ ਨੇ, ਕੋਈ ਗੱਲ ਨਹੀਂ, ਤੁਸੀਂ ਛੇਤੀ ਆ ਜਾਓ। ਆ ਜਾਓ ਫਿਰ, ਜ਼ਿਆਦਾ ਇਹਨੇ ਪੰਗਾ ਪੈ ਜਾਏ ਕੋਈ। ਚਲੋ ਠੀਕ ਆ, ਓਕੇ। ਆ ਕਵਾਂ ਹੁਣ ਵੀ ਪਾ ਕੱਪੜੇ। ਮੰਮੀ, ਮੈਂ ਕਵਲ ਨੂੰ ਫੋਨ ਕਰਤਾ ਵਾ ਤੇ ਉਹ ਕਹਿੰਦੇ ਵੀ ਮੈਂ ਆ ਗਿਆ ਵਾਂ, ਗੱਡੀ ਬਾਹਰ ਹੀ ਆ, ਤੇ ਕਹਿੰਦੇ ਮੰਮੀ ਨੂੰ ਲੈ ਆ ਮਾੜਾ ਜਿਹਾ ਗੇਟ ਵੱਲ ਨੂੰ। ਉੱਠੋ ਮਾੜਾ ਜਿਹਾ। ਚੱਪਲ ਕਿੱਥੇ ਆ? ਜ਼ਿਆਦਾ ਤਾਂ ਨਹੀਂ ਮੰਮੀ?
ਨਹੀਂ।
ਅੱਗੇ ਵੀ ਹੋਈ ਕਦੀ?
ਮਾੜੀ ਮੋਟੀ ਹੁੰਦੀ ਹੁਣ ਤੇ ਜ਼ਿਆਦਾ।
ਅੱਛਾ, ਥੋੜੀ ਧਿਆਨ ਨਾਲ ਉਤਰਿਓ।
ਇਹ ਹੁਣ ਮੰਮੀ ਆਪਣੀ ਨਾ ਦਵਾਈ ਦਵਾਈ ਧਿਆਨ ਨਾਲ ਖਾ ਲਿਓ, ਅੱਛਾ?
ਠੀਕ ਹੈ।
ਪ੍ਰੋਬਲਮ ਵਾਹਵਾ ਆਈ ਆ ਤੇ ਐਵੇਂ ਮੁੜ ਕੇ ਪੰਗਾ ਨਾ ਪਾ ਦਿਓ ਕੋਈ। ਤੁਸੀਂ ਇੰਨੀ ਤੰਗੀ ਸੀ ਤੇ ਫੋਨ ਫਾਨ ਕਰ ਦੇਣਾ ਸੀ ਨਾ। ਹੁਣ ਇੰਨੀ ਪ੍ਰੋਬਲਮ ਆਈ ਆ ਵਧਾ ਕੇ ਤੇ ਬਾਅਦ ਚ ਵੀ ਤੇ ਦੱਸਿਆ ਨਾ, ਨਾਲੇ ਦੂਣੇ ਪੈਸੇ ਲੱਗਦੇ ਆ।
ਪਤਾ ਲੱਗਦਾ ਕੋਈ ਦੁੱਖ ਵ-
ਕਿੱਦਾਂ ਕੀ ਹੋਇਆ ਮੰਮੀ ਨੂੰ?
ਆਇਆ ਕੀ ਆ, ਤੂੰ ਕਪੱਤ ਕਪੂਤ ਨਾ ਹੁਣ ਕਿਤੇ ਕਰੀ ਮਾਤਾ ਨਾਲ।
ਕਿਉਂ, ਕੀ ਹੋਇਆ ਵਾ?
ਆਹੋ, ਉਹਦੀ ਹਾਰਟ ਦੀ ਪ੍ਰੋਬਲਮ ਜਿਹੜੀ ਉਹ ਵਧੀਆ, ਡਾਕਟਰ ਤੇ ਇੱਥੋਂ ਤੱਕ ਆਂਦਾ ਕਿ ਮੁੜ ਕੇ ਸਟੰਟ ਸਟੁੰਟ ਸ਼ਾਇਦ ਪਾਉਣਾ ਪਏ।
ਇੰਨੀ ਜ਼ਿਆਦਾ ਵਾ?
ਆਹੋ, ਤੂੰ ਹੁਣ ਧਿਆਨ ਨਾਲ ਉਹਨੂੰ ਦਵਾਈ ਦਵਾਈ ਧਿਆਨ ਨਾਲ ਦਿਆ ਕਰ।
ਮੈਂ ਤਾਂ ਕਿਹਾ ਸੀ ਉਹਦੇ ਪਖੰਡ ਹੀ ਕਰਨ ਡਈ ਖਰੇ।
ਆਪ ਪਖੰਡ ਕਰਨ ਲੱਗੀ ਆ ਕਿ ਹੁਣ ਨਾ ਕੋਈ ਕਪੱਤ ਕਰੀ ਉਹਦੇ ਨਾਲ।
ਨਹੀਂ ਕਰਦੀ, ਮੈਂ ਕੀ ਕਰਨਾ ਪਖੰਡ?
ਆਹ
ਮੈਂ ਅੱਗੇ ਵੀ ਕਿਹੜਾ ਕਪੱਤ ਕਰਦੀ ਅੱਗੇ, ਮੈਂ ਕੀ ਕਹਿੰਨੀ ਆ।
ਸੇਵਾ ਸੁਵਾ ਕਰ ਉਹਦੀ।
ਨਹੀਂ, ਸੇਵਾ ਹੁਣ ਅਜੇ ਕਿੰਨਾ ਕੁ ਚਿਰ ਕਰਨੀ ਪੈਣੀ ਆ?
ਹੈ ਇਹ ਕੋਈ ਪੁੱਛਣ ਵਾਲੀ ਗੱਲ ਹੁੰਦੀ ਹੈ?
ਨਹੀਂ, ਪੁੱਛਣ ਵਾਲੀ ਗੱਲ ਕੀ? ਨਹੀਂ, ਡਾਕਟਰ ਕੀ ਕਹਿੰਦਾ ਸੀ, ਕਿੰਨੇ ਕੁ ਚਿਰ ਠੀਕ ਹੋ ਜਾਊਗੀ? ਵੀ ਫਿਰ ਪਿੰਡ ਇੱਥੇ ਰਹੂਗੀ ਹੁਣ ਮਾਤਾ?
ਤੇ ਮਾਤਾ ਨੇ ਹੋਰ ਹੁਣ ਕਿੱਥੇ ਜਾਣਾ ਦੱਸ? ਹੁਣ ਹੁਣ ਵੀ ਉਹਨੂੰ ਛੱਡ ਆਉਂਦਾ ਉੱਥੇ ਰਾਹ ਚ ਆਉਂਦਾ ਹੀ।
ਛੱਡ ਨਹੀਂ ਹੁੰਦਾ, ਪਰ ਹੁਣ ਤੁਹਾਨੂੰ ਦੱਸਾਂ ਤੁਹਾਨੂੰ ਉਹ ਕਿ ਫਿਰ ਹੁਣ ਆ ਦੋ ਕਮਰੇ ਸਾਡੇ ਥੱਲੇ ਤੇ ਹੁਣ ਮਾਤਾ ਨੂੰ ਕਿਹੜਾ ਕਮਰਾ ਦੇਵਾਂ ਮੈਂ?
ਆਹੋ। ਜਿਹੜਾ ਮਰਜ਼ੀ ਕਮਰਾ ਦੇ ਦੇ ਮੈਨੂੰ, ਕਮਰਿਆਂ ਕੁਮਰਿਆਂ ਦਾ ਨੀ ਹਿਸਾਬ ਕਿਤਾਬ। ਮਾਤਾ ਦੀ ਬਸ ਇਹ ਹੈ ਕਿ ਦੇਖਭਾਲ ਕਰ ਤੇ ਲੜਾਈ ਦੀ ਆਵਾਜ਼ ਨਹੀਂ ਆਉਣੀ ਚਾਹੀਦੀ ਘਰ।
ਸਿਆਪਾ ਪਾਤਾ ਲਾ ਕੇ ਕਿ ਹੁਣ ਮਾਤਾ ਨੇ। ਚੰਗਾ ਭਲਾ ਸੁਖੀ ਵਸਣ ਡਏ ਸੀ ਤੇ ਆ ਕੇ ਨਵੇਂ ਪੰਗੇ ਪਾਤੇ ਹੁਣ ਇੱਥੇ। ਹੁਣ ਇਹ ਉਤੋਂ ਲੜਾਈ ਸਾਡੀ ਵੱਖਰੀ ਕਰਵਾ ਦਿੰਦੀ ਆ, ਆਪ ਪਖੰਡ ਜੇ ਕਰਕੇ ਫੇਰ ਬਹਿ ਜਾਂਦੀ ਏ। ਪੂਰੀ ਪਲਾਨ ਹੀ ਹੋਣੀ ਆ ਕੋਈ ਦੋਵਾਂ ਜਣਿਆਂ ਦੀ ਮਾਂ ਪੁੱਤ ਦੀ, ਪ੍ਰੋਬਲਮ ਪ੍ਰੂਬਲਮ ਤੇ ਕੋਈ ਨਹੀਂ ਹੋਣੀ। ਇਹਨਾਂ ਨੂੰ ਹੁਣ ਆਮਾ ਜਿਹੜੀ ਬੋਲਦੀ ਹੈ ਤੇ ਬੋਲੇ ਨਾ, ਹੋਰ ਕੀ ਹੋਣਾ ਵਾ। ਪਰ ਬੋਲ ਮੈਂ ਵੀ ਬੜੀ ਢੀਠਾਂ ਦੀ ਢੀਠ ਆ, ਮੈਂ ਕਿਹੜੀ ਬੋਲਣੋਂ ਹਟ ਜਾਣਾ ਵਾ। ਆਹ ਹੁੰਦਾ ਅਟੈਕ ਤੇ ਹੋ ਜਾਏ ਕਿ ਹੁਣ ਮੈਂ ਇਹਨੂੰ ਸਾਰੀ ਉਮਰ ਡੱਬੇ 'ਚ ਪਾ ਕੇ ਥੋੜ੍ਹਾ ਨਾ ਰੱਖਣਾ ਵਾ ਇਹਨੂੰ ਹੁਣ। ਆ ਚੰਗੀ ਭਲੀ ਆਪਣੀ ਜ਼ਿੰਦਗੀ ਜੀਂਦੇ ਹਾਂ, ਪਹਿਲਾਂ ਉੱਥੇ ਅੰਤਰਾ ਸਾਰੀ ਉਮਰ ਕੱਢ ਛੱਡੀ ਗਰੀਬੀ ਦੇ ਵਿੱਚ, ਹੁਣ ਮਸਾਂ ਮਸਾਂ ਇੱਥੇ ਆ ਕੇ ਜ਼ਿੰਦਗੀ ਜੀਣ ਲੱਗੇ ਹਾਂ ਤੇ ਫੇਰ ਵਿੱਚ ਹੀ ਆ ਕੇ ਤੇ ਪੰਗਾ ਪਾਤਾ ਵਾ ਹੁਣ ਇੱਥੇ ਇਹਨੇ। ਵੇਖਦੀ ਇਹਨੂੰ ਪਾਣੀ ਦੇਵਾਂ, ਫੇਰ ਕਹੂਗੀ ਪਾਣੀ ਨੀ ਲੈ ਕੇ ਆਈ। ਮੰਮੀ, ਮੰਮੀ, ਆ ਲਓ ਪਾਣੀ।
ਹਾਂਜੀ।
ਕੀ ਕਿਹਾ ਡਾਕਟਰ ਨੇ?
ਹਾਰਟ ਦਾ ਦੱਸਿਆ ਹੈ।
ਹਾਰਟ ਦਾ ਤੁਹਾਡੀ ਪੀੜ ਪੜ ਹੁੰਦੀ ਸੀ?
ਥੋੜੀ ਜਿਹੀ ਹੁੰਦੀ, ਮੈਂ ਤੇ ਇੰਨਾ ਕੁ ਮਹਿਸੂਸ ਨਾ ਕੀਤਾ ਤੇ ਉਹਨਾਂ ਨੇ ਗੱਲ ਵਾਹਵਾ ਹੀ ਵਧਾ ਚੜਾ ਕੇ ਦੱਸਣ ਡਏ ਸੀ, ਇਹਨੂੰ ਮਿੰਟੂ ਨੂੰ ਜ਼ਿਆਦੀਆਂ ਦੱਸੀਆਂ ਨੇ। ਮੈਂ ਮੈਨੂੰ ਨਹੀਂ ਇੰਨਾ ਪਤਾ ਕੀ ਦੱਸਿਆ ਤੇ ਕੀ ਨਹੀਂ।
ਅੱਛਾ। ਨਹੀਂ ਤੇ ਪਰ ਆਪਾਂ ਤੇ ਤੁਹਾਨੂੰ ਪਤਾ ਹੀ ਆ, ਉਦਣ ਤਾਂ ਥੋੜਾ ਮਹੀਨਾ ਕੀ ਹੋਇਆ ਤੁਹਾਡੇ ਕੋਲ, ਉਦਣ ਮੈਂ ਵੀ ਆਈ ਹਾਂ ਤੇ ਆਪਾਂ ਦੋਵੇਂ ਗਏ, ਉਦਣ ਤੁਹਾਨੂੰ ਕੋਈ ਤੰਗੀ ਨਹੀਂ ਸੀ, ਬਾਅਦ ਵਿੱਚ ਇੱਕਦਮ ਹੀ ਹੋਈ ਆ।
ਥੋੜੀ ਥੋੜੀ ਤੇ ਹੁੰਦੀ, ਮੈਂ ਇੰਨਾ ਨਹੀਂ ਮਹਿਸੂਸ ਕੀਤਾ ਵੀ ਮੈਨੂੰ ਕੁਛ ਹੋਣ ਡਿਆ ਵਾ। ਦਵਾਈ ਖਾ ਲੈਣੀ ਤੇ ਤੁਰੀ ਫਿਰਨਾ। ਤੇ ਹਾਂ,
ਪਰ ਦੱਸ ਦੇਣਾ ਸੀ ਨਾ ਹੁਣ ਹੁਣ ਜ਼ਿਆਦਾ ਇੱਕਦਮ ਵੱਧ ਗਿਆ ਕੰਮ ਤੇ ਫੇਰ ਔਖਾ ਹੋ ਜਾਊਗਾ ਹੁਣ।
ਡਾਕਟਰਾਂ ਕੋਲ ਚੱਲ ਜਾਓ ਰਾਜ ਤੇ ਉਂਝ ਵੀ ਵਧਾ ਚੜਾ ਕੇ ਗੱਲਾਂ ਦੱਸ ਦਿੰਦੇ। ਮੇਰੇ ਸਾਹਮਣੇ ਤੇ ਕੋਈ ਗੱਲ ਨਹੀਂ ਓਦਾਂ ਕੀਤੀ ਉਹਨਾਂ ਨੇ। ਮਿੰਟੂ ਨੂੰ ਦੱਸਿਆ ਇਕੱਲੇ ਨੂੰ ਸੱਦ ਕੇ, ਇਹਨੂੰ ਜ਼ਿਆਦਾ ਪਤਾ ਕੀ ਦੱਸਿਆ ਉਹਨਾਂ ਤੇ ਕੀ ਨਹੀਂ।
ਹੂੰ। ਚੱਲ ਏਦਾਂ ਹੁਣ ਥੋੜਾ ਨਾ ਤਲਿਆ ਤੁਲਿਆ ਵੀ ਨਾ ਖਾਇਓ ਫਿਰ, ਚੰਗਾ?
ਠੀਕ ਹੈ।
ਕੁਛ ਵੀ ਚੱਲ ਮੈਂ ਤਾਂ ਨਹੀਂ ਦਊਂਗੀ ਜਿੰਨਾ ਚਿਰ ਮੇਰੇ ਕੋਲ ਜੇ ਤੇ, ਪਰ ਉਹ ਨਾ ਮੁੜ ਕੇ ਪਿੰਡ ਜਾ ਕੇ ਤੇ ਆਪ ਮੁੜ ਕੇ ਚਸਕੇ ਲਾਉਂਦੇ ਰਹੋ ਉੱਥੇ ਬਹਿ ਕੇ।
ਨਹੀਂ, ਕਿਉਂ ਖਾਣਾ ਜੇ ਦ- ਦ- ਪਰਹੇਜ਼ ਆ ਤੇ ਪਰਹੇਜ਼ ਕਰਨਾ ਚਾਹੀਦਾ।
ਆਹੋ, ਹੁਣ ਚਲੋ ਕਰ ਲਓ ਫਿਰ। ਹੁਣ ਕੀ ਬ- ਚਾਹ ਬਣਾਵਾਂ?
ਨਹੀਂ, ਮੈਂ ਨਹੀਂ ਚਾਹ ਪੀਣੀ।
ਪਾਣੀ ਨਹੀਂ ਜੇ ਪੀਤਾ?
ਪਾਣੀ ਨਹੀਂ, ਤੇ ਨਹੀਂ।
ਅੱਛਾ, ਜੂਸ ਪੀ ਕੇ ਆਏ ਹੋਣੇ ਮਾਂ ਪੁੱਤ।
ਆਹੋ, ਚਲੋ ਸਮਝ ਲਓ ਕਿਸ ਤਰ੍ਹਾਂ।
ਗਏ, ਜੂਸ ਪੀਤਾ ਹੀ ਹੋਊਗਾ ਕਿ ਨਹੀਂ?
ਆਹ।
ਹੁਣ ਮੁੰਡਾ ਨਾਲ ਮੁੰਡਾ ਨਾਲ ਗਿਆ ਹੋਵੇ ਤੇ ਜੂਸ ਨਾ ਪਿਆਵੇ ਮਾਂ ਨੂੰ, ਇਹ ਹੋ ਨਹੀਂ ਨਾ ਸਕਦਾ।
ਆਹ ਤੇ ਫਿਰ ਹਾਂ, ਚਲੋ ਫਿਰ ਜਦੋਂ ਮੁੰਡਾ ਕਵੇ ਤੇ ਫਿਰ ਪੀਣਾ ਵੀ ਤੇ ਚਾਹੀਦਾ ਵਾ।
ਆਹੋ, ਇਹ ਤੇ ਹੈ ਹੀ ਆ। ਚਲੋ ਤੁਸੀਂ ਏਦਾਂ ਕਰੋ, ਕਰੋ ਰੈਸਟ ਤੇ ਫਿਰ ਮੈਂ ਅੱਗੇ ਰੋਟੀ ਕੀ ਖਾਉਂਗੇ, ਬਣਾ ਕੇ ਲਿਆਵਾਂ ਰੋਟੀ?
ਨਹੀਂ, ਅਜੇ ਨਹੀਂ ਲੋੜ ਰੋਟੀ ਦੀ, ਰੋਟੀ ਹੁਣ ਰਾਤ ਨੂੰ ਖਾਵਾਂਗੇ।
ਹੂੰ। ਚਲ ਕਰ ਲਓ ਫਿਰ ਰੈਸਟ ਘੜੀ।
ਠੀਕ ਹੈ।
ਲਿਆਓ ਫੜਾ ਦਿਓ ਰਿਪੋਰਟਾਂ। ਆਹ ਤੇ ਸੀਟੀ ਸਕੈਨ ਕੀਤੀ ਉਹਨਾਂ।
ਹੁਣ ਕਿੱਡੀ ਚੰਗੀ ਬਣ ਬਣ ਦੱਸਦੀ ਆ, ਤੁਹਾਡੇ ਦਰਦ ਤਾਂ ਨਹੀਂ ਹੁੰਦੀ, ਜ਼ਿਆਦਾ ਤਾਂ ਨਹੀਂ ਹੁੰਦੀ? ਜੂਸ ਪੀ ਕੇ ਆਏ ਹੋਣੇ ਮਾਂ ਪੁੱਤ। ਜੂਸ ਤੇ ਤੂੰ ਹੀ ਮੈਨੂੰ ਪਿਆਤਾ ਬੜਾ। ਮੈਂ ਤੇ ਚੰਗੀ ਭਲੀ ਹਾਂ, ਆਪਣੇ ਘਰ ਵੱਸਦੀ ਹਾਂ, ਆਪਣੀ ਪਕਾਉਂਦੀ ਹਾਂ ਤੇ ਆਪਣੀ ਖਾਂਦੀ ਹਾਂ, ਕਿਸੇ ਦੀ ਹਿੜਕ ਨਹੀਂ, ਕਿਸੇ ਦੀ ਝਿੜਕ ਨਹੀਂ, ਜਿੱਥੇ ਮਰਜ਼ੀ ਰੱਖਦੀ ਢੱਕਦੀ ਹਾਂ। ਤੇ ਇੱਥੇ ਆਈ ਤੇ ਹਰ ਗ- ਹਰ ਕੰਮ ਦੀ ਮੈਂ ਗੱਲ ਸੁਣਦੀ ਹਾਂ। ਤੇ ਫਿਰ ਹੁਣ ਜਿਹੜੀ ਆ ਦਰਦ ਸ਼ੁਰੂ ਹੋਈ, ਕਿੱਥੋਂ ਹੋਈ, ਕਿੱਦਣ ਦੀ ਹੋਈ? ਇਹ ਦਰਦ ਤੇ ਤੂੰ ਹੀ ਮੈਨੂੰ ਕਰ ਦਿੱਤੀ, ਮੈਂ ਤੇ ਆਪਣੇ ਘਰ ਚੰਗੀ ਭਲੀ ਹਾਂ। ਤੇਰੀਆਂ ਗੱਲਾਂ ਜਿਹੜੀਆਂ ਟਾਂਚਾਂ ਲਾਉਂਦੀ ਆ, ਬਾਥਰੂਮ ਗਈ, ਉੱਥੇ ਬੱਤੀ ਛੱਡ ਆਈ, ਟੂਟੀ ਨਾ ਛੱਡ ਕੇ ਆਈ ਤੂੰ, ਹੈਂ, ਇੱਥੇ ਬਿੱਲ ਕਿੰਨੇ ਤਾਰਨਾ ਵਾ। ਇਹਨਾਂ ਗੱਲਾਂ ਨੇ ਮੇਰੇ ਦਰਦ ਲਾਈ। ਮੈਂ ਤੇ ਚੰਗੀ ਭਲੀ ਸੀ ਆਪਣੇ ਘਰ। ਮੈਨੂੰ ਤੇ ਮੇਰੀ ਕੁੜੀ ਨੇ ਕੀਤਾ ਮੇਰੇ ਨਾਲ, ਆਂਦੀ ਤੇਰੀ ਸੇਵਾ ਕਰਨਗੇ ਨੂੰਹ ਪੁੱਤ। ਮੈਨੂੰ ਪਤਾ ਪੁੱਤ ਤੇ ਮੇਰੇ ਬਥੇਰੇ ਮੇਰੇ ਆਗਿਆਕਾਰ ਆ, ਤੇ ਨੂੰਹ ਦਾ ਮੈਨੂੰ ਭੁਲੇਖਾ ਨਹੀਂ ਸੀ ਕੋਈ, ਮੈਂ ਤੇ ਆਉਂਦੀ ਨਹੀਂ। ਜੇ ਵੜ ਗਈ ਸੀ ਤੇ ਇਹੀ ਸੋਚਦੀ ਕੁਛ ਵੀ ਕਿੱਦਾਂ ਆਈ ਆ, ਵੀ ਨੀਵੀਂ ਹੋ ਕੇ ਆਈ ਆ ਹੁਣ ਨੱਕੋਂ ਮੂੰਹੋਂ ਝੁੱਲ ਕੇ। ਪਰ ਇਹਨੇ ਵੀ ਹੱਦੋਂ ਵੱਧ ਕਰ ਛੱਡੀ।
ਮੇਰੀ ਗੱਲ ਸੁਣ, ਮੈਂ ਤੇ ਨਾ ਇਹ ਪਾ ਲਿਆ ਪੰਗਾ ਹੀ ਆਪਣੇ ਲਈ। ਮੈਨੂੰ ਕੀ ਪਤਾ ਸੀ ਵੀ ਸੱਚੀ ਨੂੰ ਆ ਪੀੜਾਂ ਪਾੜਾਂ ਜਿਹੀਆਂ ਹੋ ਜਾਣੀਆਂ ਤੇ ਸੱਚੀ ਪ੍ਰੋਬਲਮ ਹਾਰਟ ਦੀ ਹੋ ਜਾਣੀ ਆ। ਪਰ ਮੈਂ ਹੁਣ ਕੀ ਕਰਾਂ, ਮੈਂ ਇਹਦਾ ਸਾਰਾ ਹੀ ਉਮਰ ਏਦਾਂ ਡੋਲਾ ਕਿੱਦਾਂ ਸਾਂਭੂਗੀ? ਇੱਥੇ ਹਾੜ ਪੈ ਗਈ ਆ, ਹੁਣ ਆ ਕੇ ਬਹਿ ਗਈ, ਉੱਤੋਂ ਪ੍ਰੋਬਲਮ ਹਾਰਟ ਦੀ ਆ। ਹੁਣ ਉਹ ਕਵਲ ਨੇ ਤੇ ਬਿਲਕੁਲ ਨਹੀਂ ਛੱਡਣ ਜਾਣਾ ਉੱਥੇ। ਉਹਨੇ ਕਹਿਣਾ ਨਾ ਮੇਰੀ ਮਾਂ ਚਾਹੀਦੀ ਹੈ ਮੈਨੂੰ, ਹੋਰ ਨਹੀਂ ਕੋਈ ਚਾਹੀਦਾ। ਉੱਥੇ ਇਕੱਲੀ ਦਾ ਧਿਆਨ ਵੀ ਕੌਣ ਰੱਖੂਗਾ? ਗੱਲ ਵੀ ਸਹੀ ਆ।
ਗੱਲ ਇਹ ਕਿ ਮੁੜ ਕੇ ਲੋਕਾਂ ਨੇ ਵੀ ਸਾਨੂੰ ਗੱਲਾਂ ਕਰਨੀਆਂ ਵਾ ਵੀ ਦੋ ਦੋ ਮੁੰਡੇ ਸੀ ਤੇ ਉਹ ਵੀ ਚੰਗੇ ਭਲੇ ਨੌਕਰੀਆਂ ਪੇਸ਼ਿਆਂ ਵਾਲੇ ਸਾਰਾ ਕੁਝ, ਤੇ ਮਾਂ ਇੱਥੇ ਰੋਲ ਰੋਲ ਮਾਰ ਛੱਡੀ। ਪੰਗਾ ਇੱਕ ਥੋੜਾ ਵਾ ਹੁਣ। ਪਰ ਏਦਾਂ ਕਰਦੀ ਆ ਵੀ ਉਹ ਇਹਨੂੰ ਭੇਜਨੀ ਚਾਰ ਚੰਡੀਗੜ੍ਹ ਵਾਲੇ ਕੋਲ, ਉੱਥੇ ਜਾ ਕੇ ਉਹ ਨਜ਼ਾਰੇ ਲੱਲੇ ਚਾਰ ਦਿਨ, ਕਿ ਹੁਣ ਇੱਥੇ ਮੇਰੇ ਕੋਲ ਡੋਲਾ ਪਿਆ ਹੀ ਰੱਖਣਾ ਸਾਰੀ ਉਮਰ ਲਈ ਇੱਥੇ ਇਹਦਾ। ਜਾਂ ਛੋਕਰੀ ਨੂੰ ਫੋਨ ਕਰਦੀ ਆ ਕਿ ਚਾਰ ਦਿਨ ਤੂੰ ਲੈ ਜਾ, ਕਿਉਂਕਿ ਮੈਂ ਹੁਣ ਕਿੱਦਾਂ ਸਾਂਭੂਗੀ ਇਹਨੂੰ ਏਦਾਂ, ਮੇਰੇ ਨਿਆਣੇ ਵੀ ਸਕੂਲ ਜਾਣੇ ਹੁੰਦੇ ਆ। ਕਰਦੀ ਆ ਚੰਡੀਗੜ੍ਹ ਵਾਲੀ ਨੂੰ ਕਹਿੰਦੀ ਆ ਵੀ ਆ ਕੇ ਤੇ ਲੈ ਜਾ, ਨਹੀਂ ਤੇ ਫਿਰ ਮੈਂ ਤੇ ਛੱਡਣ ਨਹੀਂ ਜਾਣਾ। ਉਹਨੂੰ ਹੀ ਕਹਿੰਦੀ ਆ ਵੀ ਭੇਜ ਆਪਣੇ ਘਰ ਵਾਲੇ ਨੂੰ ਤੇ ਭੇਜ ਲੈ ਜੇ ਆ ਕੇ। ਕਰਦੀ ਆ ਫੋਨ ਉਹਨੂੰ, ਹੋਰ ਕੋ ਛੱਡ ਆਉਨੇ ਆ ਕਿ ਆਪੇ ਸਾਂਭੂਗੀ ਕਿ। ਉਹ ਮੇਮ ਨੂੰ ਕੀ ਹੋਇਆ ਵਾ, ਬੈਠੀ ਜਾ ਕੇ ਉਹ ਵੀ ਮਹਿਲ 'ਚ।